ਆਂਟੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਮ, ਰੋਹਿਤ ਬੋਲਦਾ ਸੀ।
ਹਾਂਜੀ ਰੋਹਿਤ।
ਕਿਵੇਂ, ਕੀ ਕਰਦੇ ਸੀ?
ਠੀਕ ਆ, ਕੁਛ ਨੀ ਕਰਦੀ, ਮੈਂ ਤਾਂ ਘਰੇ ਹੀ ਆ।
ਵੀ ਘਰੇ ਸੀ?
ਹੂੰ।
ਹੋਰ ਰੰਗ ਢੰਗ ਕੀ ਹੈਗੇ?
ਵਧੀਆ।
ਮੈਂ ਕਿਹਾ ਚੱਲ ਪੜੋਸ ਵਾਲੀ ਆਂਟੀ ਨਾਲ ਗੱਲ ਹੀ ਕਰ ਲਈ ਅੱਜ, ਮੀਂਹ ਜਿਹਾ ਪਈ ਜਾਂਦਾ।
ਅੱਛਾ ਕਿ
ਹੋਰ ਕੀ ਆ।
ਵਧੀਆ ਕਰਿਆ ਗੱਲ ਕਰ ਲਈ ਤਾਂ, ਹੋਰ ਦੱਸੋ।
ਖਾਂ ਠੀਕ ਆ, ਮੈਂ ਕਿਹਾ ਆਂਟੀ ਤਾਂ ਕਰਦੀ ਨੀ ਆਪ, ਆਪਾਂ ਹੀ ਕਰਕੇ ਦੇਖ ਲਈਏ।
ਹੂੰ।
ਹੂੰ।
ਆਂਟੀ ਕਿਵੇਂ ਕਰੇ ਤੁਹਾਨੂੰ ਫੋਨ? ਤੁਸੀਂ ਯਾਦ ਕਰੋਗੇ ਉਦੋਂ ਹੀ ਆਂਟੀ ਕਰੂਗੀ।
ਨਹੀਂ, ਆਂਟੀ ਤਾਂ ਕਰੂਗੀ, ਪਰ ਮੈਂ ਇੱਕ ਗੱਲ ਕਹਿੰਦਾ ਸੀ ਤੈਨੂੰ
ਹਾਂਜੀ।
ਵੀ ਅੰਕਲ ਨੂੰ ਇੱਥੇ ਕੀ ਇੱਥੇ ਦੱਸ ਪਤਾ ਲੱਗਦਾ ਹੈ, ਠੀਕ ਹੈ?
ਕਿਉਂ?
ਵੀ ਕਾਸੇ ਦਾ ਵੀ ਤੂੰ ਤੂੰ ਕਰ ਕਰਾ ਲਿਆ ਕਰ ਕੋਈ ਮਾੜਾ ਮੋਟਾ, ਕੋਈ ਤੇਰਾ ਜੀਅ ਨਹੀਂ ਕਰਦਾ ਕੀ ਕਰਨ ਨੂੰ?
ਨਹੀਂ ਜੀ ਕਰਦਾ ਗਾ।
ਕਿਉਂ ਨਹੀਂ ਕਰਦਾ ਗਾ ਜੀ? ਦੱਸ ਜੀ ਨੂੰ ਤੇਰੇ ਨੂੰ ਕੀ ਹੋਇਆ?
ਨਹੀਂ ਕਰਦਾ ਜੀ।
ਹੂੰ। ਜੀ ਨੂੰ ਕੀ ਹੋਇਆ ਤੇਰੇ ਨੂੰ ਦੱਸ?
ਐਵੇਂ ਨਹੀਂ ਕਰਦਾ ਗਾ ਜੀ, ਫਿਰ ਮੈਂ ਕਿਹਾ ਨਾ।
ਹੋਰ ਕਿਵੇਂ ਕਰਦਾ ਜੀ ਤੇਰਾ? ਹੂੰ।
ਜੀ ਤਾਂ ਮੇਰਾ ਤੁਹਾਡੇ ਵਰਗਿਆਂ ਨਾਲ ਕਰਨ ਨੂੰ ਜੀ ਕਰਦਾ, ਹੁਣ ਤੁਸੀਂ ਕਰੋਗੇ ਤਾਂ ਉਹਦੇ ਨਾਲ ਥੋੜ੍ਹੀ ਕਰੂੰਗੀ।
ਤੇ ਅੰਕਲ ਤਾਂ ਹੋ ਗਿਆ ਬੁੱਢਾ, ਅੰਕਲ ਤੋਂ ਤਾਂ ਕੁਛ ਹੁੰਦਾ ਨਹੀਂ ਹੁਣ।
ਹੈਂ?
ਅੰਕਲ ਤੋਂ ਤਾਂ ਕੁਛ ਹੁੰਦਾ ਨਹੀਂ। ਤਾਹੀਂ ਤਾਂ ਮੈਂ
ਹੋਵੇ ਨਾ ਹੋਵੇ, ਹੁਣ ਮੈਂ ਨਹੀਂ ਕਰਦੀ ਉਹਦੇ ਨਾਲ, ਮੈਂ ਕਿਹਾ ਨਾ।
ਮੈਂ ਇਹੀ ਕਹਿੰਦਾ ਵੀ ਜੇ ਅੰਕਲ ਤੋਂ ਕੁਛ ਹੁੰਦਾ ਹੋਵੇ, ਜੇ ਅੰਕਲ ਤੋਂ ਕੁਛ ਹੁੰਦਾ ਹੋਵੇ,
ਹੂੰ। ਹੂੰ।
ਮੇਰੇ ਨਾਲ ਜ਼ਰੂਰ ਧੱਕੇ ਖਾਵੇਂ ਤੂੰ ਦੱਸ।
ਹੂੰ।
ਹੂੰ।
ਸਹੀ ਆ। ਹੁੰਦੇ ਹੋਣ ਦਾ ਨੀ ਗੱਲ ਮਨ ਦੀ ਹੁੰਦੀ ਹੈ, ਤੁਹਾਡੇ ਨਾਲ ਮੇਰਾ ਮਨ ਰਲਿਆ, ਮੈਂ ਤਾਂ ਤੁਹਾਡੇ ਨਾਲ ਗੱਲ ਕਰਦੀ ਹਾਂ।
ਤੇਰਾ ਹੂੰ।
ਹੂੰ।
ਫਿਰ ਕਰ ਲਿਆ ਕਰ ਫਿਰ ਫਿਰ ਚਾਚੇ ਜਦੋਂ ਅੰਕਲ ਸੌਂ ਜੇ ਉਦੋਂ ਮੈਨੂੰ ਆਵਾਜ਼ ਮਾਰ ਲਿਆ ਕਰ ਫਿਰ ਉਦੋਂ। ਆਹ ਉੱਤੇ ਠੰਡੀਆਂ ਆ ਆ
ਹਾਂ, ਮੈਂ ਟਾਈਮ ਵੇਟ ਕਰਦੀ ਹੁੰਦੀ ਹਾਂ, ਮੈਂ ਤਾਂ ਇੱਧਰ ਵੀ ਇੱਧਰ ਮੌਕਾ ਮਿਲੇ ਤਾਂ ਗੱਲ ਕਰਾਂ ਮੈਂ।
ਆਹ ਉੱਤੋਂ ਮੀਂਹ ਪੈਂਦਾ, ਕਿਹਦਾ ਜੀਅ ਨਹੀਂ ਕਰਦਾ ਕਰਨ ਨੂੰ ਵੈਸੇ?
ਹੂੰ।
ਹੂੰ।
ਹਾਂ ਤਾਂ।
ਫਿਰ ਇਹ ਪਹਿਲ ਕਿਹਨੇ ਕਰਨੀ ਪਊਗੀ ਹੁਣ? ਮੈਂ ਦੇਖੋ, ਮੈਂ ਤਾਂ ਦੇਖੋ ਤਿਆਰ ਹੀ ਹੁੰਦਾ, ਮੈਂ ਤਾਂ ਕਰਨ ਕਰਾਉਣ ਨੂੰ, ਮੈਨੂੰ ਤਾਂ ਕੋਈ ਉਹ ਨਹੀਂ ਹੈ, ਦਿੱਕਤ ਨਹੀਂ, ਦਿੱਕਤ ਨਹੀਂ ਕੋਈ ਮੈਨੂੰ, ਕੋਈ ਪਰੇਸ਼ਾਨੀ ਨਹੀਂ।
ਹੂੰ। ਹੂੰ।
ਪਰ ਹੁਣ ਅੱਗੇ ਦਾ ਪ੍ਰੋਗਰਾਮ ਤਾਂ ਤੈਨੂੰ ਬਣਾਉਣਾ ਪਊਗਾ ਨਾ ਅੱਗੇ ਦਾ ਵੀ ਕਿਵੇਂ ਕਰਨਾ ਸਿਸਟਮ ਕਿਵੇਂ ਨਹੀਂ।
ਅੱਛਾ। ਉਹ ਤਾਂ ਮੈਂ ਬਣਾ ਲੂੰਗੀ ਤੇ ਕੱਲ੍ਹ ਨੂੰ ਦੇਖਾਂਗੇ ਫਿਰ, ਅੱਜ ਨਹੀਂ ਦੇਖ ਸਕਦੇ, ਠੀਕ ਹੈ।
ਹੂੰ। ਕੱਲ੍ਹ ਨੂੰ ਕੀ ਬੋਲਦੇ ਆ?
ਕੱਲ੍ਹ ਨੂੰ ਤੁਹਾਨੂੰ ਘਰੇ ਬੁਲਾਉਂਗੀ ਦੁਪਹਿਰੇ, ਅੱਜ ਦਾ ਤਾਂ ਗਿਆ ਫਿਰ।
ਹੂੰ।
ਕੱਲ੍ਹ ਨੂੰ ਘਰੇ ਬੁਲਾ ਲਾਂਗੇ।
ਅੱਛਾ।
ਹੂੰ।
ਤੂੰ ਰਾਤ ਨੂੰ ਸੱਦ ਲਾ ਨਾ।
ਰਾਤ ਨੂੰ ਰਾਤ ਨੂੰ ਨਹੀਂ ਆ ਆਉਣਾ ਗਾ।
ਰਾਤ ਨੂੰ ਬੜਾ।
ਤੁਹਾਡਾ ਅੰਕਲ ਦਰਵਾਜ਼ੇ ਦੇ ਸਾਹਮਣੇ ਸੌਂਦਾ ਹੈਗਾ, ਫਿਰ ਕਿਵੇਂ ਟੱਪੋਗੇ ਤੁਸੀਂ? ਕੰਧ ਤੋਂ ਟੱਪਿਆ ਨਹੀਂ ਜਾਣਾ ਗਾ ਤੁਹਾਡੇ ਤੋਂ। ਉੱਚੀ ਬਾਹਲੀ ਆ।
ਹੂੰ।
ਉੱਚੀ ਬਾਹਲੀ ਆ, ਕੰਧ ਨਹੀਂ ਟੱਪਿਆ ਜਾਣਾ, ਮੇਨ ਗੇਟ ਦੇ ਜਮਾਂ ਕੋਲੇ ਸੌਂਦੇ ਆ।
ਅੱਛਾ ਜੀ। ਅੱਛਾ।
ਹੂੰ।
ਫਿਰ ਕਿਵੇਂ ਕਰੀਏ ਫਿਰ?
ਕੱਲ੍ਹ ਨੂੰ ਦੁਪਹਿਰੇ ਦੇਖਦੇ ਆ ਨਾ, ਮੈਂ ਕਿਹਾ ਨਾ।
ਨਹੀਂ, ਉਹ ਪੀ ਕੇ ਪ- ਪਿਆ ਰਹਿੰਦਾ, ਉਹਨੂੰ ਫਿਰ ਕੀ ਕੀ ਪਤਾ ਲੱਗਦਾ?
ਸਾਰਾ ਹੀ ਪਤਾ ਲੱਗਦਾ ਵੀ ਗੇਟ ਖੜਕਦੇ ਦਾ ਪਤਾ ਨਹੀਂ ਲੱਗਦਾ ਗਾ।
ਹੂੰ।
ਗੇਟ ਖੜਕੇ ਦਾ ਪਤਾ ਨਹੀਂ ਕਿ ਲੱਗਦਾ ਗਾ, ਲੱਗਦਾ ਹੀ ਆ ਪਤਾ ਤਾਂ।
ਉਹ ਪੀਤੇ ਬੰਦੇ ਨੂੰ ਕੁਛ ਨਹੀਂ ਪਏ ਤਾਂ ਵੀ ਨਹੀਂ ਪਤਾ ਲੱਗਣਾ ਉਹਨੂੰ।
ਅੱਛਾ ਜੀ।
ਹੋਰ।
ਟਰਾਈ ਕਰਕੇ ਦੇਖੀ ਫਿਰ ਚੰਗਾ ਅੱਜ ਆ ਕੇ।
ਕਿਵੇਂ? ਨਹੀਂ, ਮੈਂ ਤੇਰੀ ਜੇ ਤੂੰ ਨਾ ਨਾ ਮੇਰੀ ਗੱਲ ਸੁਣ, ਥੱਪੜ ਹੀ ਮਾਰ ਦਿਆਂ ਸੁੱਤੇ ਪਏ ਦੀ, ਤਾਂ ਵੀ ਨਹੀਂ ਪਤਾ ਲੱਗਣਾ ਉਹਨੂੰ।
ਹੂੰ। ਹੂੰ। ਹੂੰ।
ਪਤਾ ਲੱਗੂਗਾ ਕਿ ਦੱਸ? ਹੂੰ।
ਮਾਰ ਲਓ ਜੀ ਫਿਰ, ਲਾ ਕੇ ਆਓ ਜੀ, ਫਿਰ ਮੇਰੇ ਬੰਨੀ ਆ ਜਾਓ ਜੀ, ਦੇਖਦੇ ਹਾਂ ਜਾਗਦਾ ਕਿ ਨਹੀਂ ਜਾਗਦਾ। ਹੂੰ।
ਮੈਂ ਤਾਂ ਮੇਰੀ ਸੋਹਣੀ ਸਵੀਟ ਸੋਹਣੀ ਸਵੀਟ ਚਾਚਾ ਮੇਰੀ ਦੀ।
ਅੱਛਾ ਜੀ।
ਹੂੰ ਚਾਚਾ।
ਚਲੋ ਕੋਈ ਗੱਲ ਨਹੀਂ।
ਹੂੰ। ਅੱਛਾ ਜੀ।
ਹੂੰ।
ਅੱਛਾ ਜੀ।
ਲਾਰਿਆਂ 'ਚ ਰੱਖਦੀ ਨੂੰ ਤਾਂ ਕਾਫੀ ਟਾਈਮ ਹੋ ਗਿਆ।
ਪਤਾ ਕਿੰਨਾ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਗੱਲ ਕਰਦਿਆਂ ਨੂੰ, ਦੱਸੀ ਤੂੰ ਮੈਨੂੰ?
ਬਹੁਤ ਟਾਈਮ ਹੋ ਗਿਆ।
ਕਿੰਨਾ ਚਿਰ ਹੋ ਗਿਆ, ਦੱਸ ਜਦ ਮੂੰਹੋਂ ਦੱਸ।
ਹੋ ਹੀ ਗਿਆ ਹੋਣੇ ਪੰਜ ਛੇ ਮਹੀਨੇ ਤਾਂ।
ਅੱਛਾ, ਤੇ ਮੈਨੂੰ ਫਿਰ।
ਹੂੰ।
ਅੱਛਾ ਜੀ।
ਤੁਹਾਨੂੰ ਜਵਾਬ ਮੈਂ ਦਿੱਤਾ ਹੈ ਕਿ ਦੱਸੋ ਤੁਸੀਂ।
ਤੂੰ ਤਾਂ ਜਵਾਬ ਹੀ ਦਿੰਦੀ ਉਹਨੂੰ ਹਰ ਵਾਰ।
ਕਦੋਂ ਦਿੰਦੀ ਹੈ ਜਵਾਬ? ਜਵਾਬ ਤਾਂ ਮੈਂ ਦਿੰਦੀ ਨੀ ਗੀ, ਮੈਂ ਸਿੱਧਾ ਹੀ ਕਹਿ ਦਿੰਦੀ ਹਾਂ, ਮਿਲਾਂਗੇ ਕੱਲ੍ਹ ਨੂੰ ਮਿਲਾਂਗੇ।
ਹੂੰ। ਸਵੇਰ ਦਾ ਰੱਖ ਲਾ ਪ੍ਰੋਗਰਾਮ ਫਿਰ। ਕਿੰਨੇ ਵਜੇ ਆ ਜਾਏਗਾ ਸਵੇਰੇ ਸ਼ਹਿਰ, ਕਿੰਨੇ ਵਜੇ ਆ ਜਾਏਗਾ?
ਸ਼ਹਿਰ ਆ ਜਾਊਂਗੀ ਮੈਂ ਸਾਢੇ ਗਿਆਰਾਂ ਵਜੇ ਤੱਕ।
ਸਵੇਰੇ ਕੀ ਕੰਮ ਹੈ ਸ਼ਹਿਰ 'ਚ ਤੈਨੂੰ?
ਹੂੰ। ਹੂੰ।
ਕੀ ਕੰਮ ਹੈ?
ਕੰਮ ਤੁਹਾਨੂੰ ਮਿਲਣ ਦਾ ਹੀ ਹੈ ਬਸ।
ਅੱਛਾ, ਚਲੋ ਫਿਰ ਤਿਆਰ ਰਹੂੰਗਾ।
ਚਲੋ ਠੀਕ ਹੈ।
ਤਿਆਰ ਰਹੂੰਗਾ ਫਿਰ ਮੈਂ।
ਹਾਂ ਠੀਕ ਹੈ, ਕੱਲ੍ਹ ਨੂੰ ਮਿਲਦੇ ਹਾਂ, ਠੀਕ ਹੈ।
ਠੀਕ ਹੈ।